ਨਿਊਜ਼ ਤੁਸੀਂ ਦੇਖ ਹੀ ਲਈ ਹੋਣੀ ਆ ਬਾਈ, ਜਿਹੜੀ ਕੱਲ ਦੀ ਆ ਰਹੀ ਹੈ ਦੈਨਿਕ ਸਵੇਰਾ ਦੇ ਉੱਪਰ। ਦੇਖੋ, ਅਸੀਂ ਤਾਂ ਕਾਫੀ ਚਿਰ ਤੋਂ ਕਹਿ ਰਹੇ ਸੀ ਇਹ ਗੱਲਾਂ, ਜਿਹੜੀਆਂ ਗੱਲਾਂ ਅਸੀਂ ਪਿਛਲੇ ਸਾਲ ਤੋਂ ਕਹਿ ਰਹੇ ਹਾਂ, ਹੁਣ ਤਾਂ ਇਹ ਗੱਲਾਂ ਅੰਮ੍ਰਿਤਪਾਲ ਦੇ ਸਾਥੀ ਕਹਿਣ ਲੱਗ ਗਏ ਪੰਜਾਬ ਦੀਆਂ ਜੇਲ੍ਹਾਂ ਵਿੱਚ ਆ ਕੇ। ਠੀਕ ਨਹੀਂ? ਜਿਹਨੇ ਨਹੀਂ ਦੇਖੀ ਨਿਊਜ਼, ਦੈਨਿਕ ਸਵੇਰਾ ਦੀ ਨਿਊਜ਼ ਆਈ ਹੋਈ ਹੈ। ਮੈਂ ਆਪਣੇ ਕੱਲ ਸ਼ੇਅਰ ਵੀ ਕੀਤੀ ਸੀ ਆਪਣੀ ਆਈਡੀ ਦੇ ਉੱਪਰੋਂ, ਉਹ ਦੇਖ ਲਓ ਨਿਊਜ਼। ਤੇ ਸਾਨੂੰ ਤਾਂ ਇੱਕ ਸਾਲ ਹੋ ਗਿਆ ਕਹਿੰਦਿਆਂ ਨੂੰ ਕਿ ਭਾਈ ਅੰਮ੍ਰਿਤਪਾਲ ਦੇ ਉੱਪਰ ਜਿਹੜੀਆਂ ਚੀਜ਼ਾਂ ਅਸੀਂ ਕਹਿ ਰਹੇ ਹਾਂ, ਹੁਣ ਤਾਂ ਉਹਦੇ ਨਾਲ ਦੇ ਸਾਥੀ ਕਹਿਣ ਲੱਗ ਗਏ ਇਹ ਚੀਜ਼ਾਂ ਕਿ ਅੰਮ੍ਰਿਤਪਾਲ ਨਸ਼ੇ ਦਾ ਵੀ ਸੇਵਨ ਕਰਦਾ, ਜੇਲ੍ਹ ਦੇ ਵਿੱਚ ਵਾਈਫਾਈ ਫੋਨ ਵਾਸਤੇ ਰਿਸ਼ਵਤ ਵੀ ਦਿੰਦਾ ਵਾ। ਠੀਕ ਨਹੀਂ? ਮੈਂ ਤਾਂ ਯਾਰ ਹੱਦ ਆ ਯਾਰ, ਹਜੇ ਵੀ ਨਾ ਭੇਡਾਂ ਮੰਨਣ ਨੂੰ ਤਿਆਰ ਹੀ ਨਹੀਂ ਹੈਗੀਆਂ ਕਿਸੇ ਗੱਲ ਨੂੰ। ਨਾ ਮੰਨੋ ਭਾਈ, ਕੋਈ ਗੱਲ ਨਹੀਂ, ਅਸੀਂ ਤਾਂ ਸੱਚ ਰੱਖੀ ਜਾਣਾ ਵਾ, ਅਸੀਂ ਤਾਂ ਸੱਚ ਰੱਖੀ ਜਾਣਾ। ਤੁਹਾਡਾ ਮੰਨਣਾ ਮੰਨੋ, ਨਹੀਂ ਮੰਨਣਾ ਨਾ ਮੰਨੋ, ਅਸੀਂ ਤਾਂ ਲੋਕਾਂ ਸਾਹਮਣੇ ਇੱਕ ਇੱਕ ਚੀਜ਼ ਰੱਖਾਂਗੇ ਬਾਈ ਹੁਣ। ਠੀਕ ਨਹੀਂ? ਦੇਖੋ, ਦੈਨਿਕ ਸਵੇਰਾ ਨੇ ਨਿਊਜ਼ ਚਲਾਈ ਹੈ, ਹਜੇ ਤੱਕ ਉਹ ਨਿਊਜ਼ ਚੱਲ ਰਹੀ ਹੈ ਦੈਨਿਕ ਸਵੇਰਾ ਦੇ ਉੱਪਰ। ਜੇ ਉਹ ਫੇਕ ਆ ਨਿਊਜ਼, ਫਿਰ ਇਹਨਾਂ ਦੇ ਵਕੀਲ, ਐਡੇ ਐਡੇ ਵਕੀਲ ਨੇ, ਇਹਨਾਂ ਨੂੰ ਕਹੋ ਭੇਜਣ ਮਾਨਹਾਨੀ ਦਾ ਉਹ ਕਰਨ ਦਾਅਵਾ, ਕੇਸ ਠੋਕਣ, ਮਾਨਹਾਨੀ ਦਾ ਡੈਫਾਮੇਸ਼ਨ ਦਾ ਕੇਸ ਲਾਉਣ ਮੇਰੇ ਚੈਨਲ ਦੇ ਉੱਪਰ। ਠੀਕ ਨਹੀਂ? ਜ਼ਿਆਦਾ ਡੈਫਾਮੇਸ਼ਨ ਦਾ ਕੇਸ ਲਾਉਣ ਫਿਰ, ਜਾਂ ਫਿਰ ਮੰਨਣ ਸੱਚ ਆ। ਦੋ ਚੀਜ਼ਾਂ ਹੋ ਸਕਦੀਆਂ ਨੇ। ਜੇ ਇਹਨਾਂ ਦੇ ਜੇ ਇਹਨਾਂ ਦੇ ਕਹਿੰਦੇ ਆ ਨਾ ਕਿ ਅੰਮ੍ਰਿਤਪਾਲ ਦੇ ਚੇਲੇ ਚਪਾਟੇ ਕਹਿੰਦੇ ਨਿਊਜ਼ ਫੇਕ ਆ, ਫਿਰ ਡੈਫਾਮੇਸ਼ਨ ਦਾ ਕੇਸ ਪਾਓ, ਮਾਨਹਾਨੀ ਦਾ ਕੇਸ ਕਰੋ ਉਹਦੇ ਤੇ ਦੈਨਿਕ ਸਵੇਰਾ ਵਾਲਿਆਂ ਤੇ ਕਿ ਭਾਈ ਤੁਸੀਂ ਫੇਕ ਨਿਊਜ਼ ਚਲਾ ਰਹੇ ਹੋ, ਉਹਦੀ ਰਿਪੋਰਟ ਕਰੋ। ਫਿਰ ਤੁਸੀਂ ਕਿਸੇ ਪਾਸੇ ਕੋਈ ਕੀਤੀ ਕੱਲ ਦੀ ਕਿਸੇ ਨੇ ਨਿਊਜ਼? ਕੱਲ ਦੀ ਦੁਪਹਿਰ ਦੀ ਗਿਆਰਾਂ ਵਜੇ ਤੋਂ ਲੈ ਕੇ ਅੱਜ ਦੇ ਸ਼ਾਮ ਦੇ ਛੇ ਵੱਜ ਗਏ ਆ, ਡੇਢ ਦਿਨ ਨਿਕਲ ਗਿਆ ਵਾ, ਡੇਢ ਦਿਨ। ਠੀਕ ਨਹੀਂ? ਛੱਤੀ ਘੰਟੇ ਨਿਕਲ, ਛੱਤੀ ਘੰਟੇ ਹੋ ਗਏ, ਛੱਤੀ ਘੰਟੇ। ਤੁਸੀਂ ਦੇਖ ਲਓ ਹੁਣ ਕਿੰਨੀਆਂ ਕੁ ਰਿਪੋਰਟਾਂ ਕਰਤੀਆਂ ਤੁਸੀਂ ਚੈਨਲ ਦੇ ਖਿਲਾਫ, ਕਿੰਨੇ ਕੁ ਮਾਨਹਾਨੀ ਦੇ ਕੇਸ ਕਰਤੇ ਤੁਸੀਂ, ਜਿਹੜੇ ਤੁਸੀਂ ਹਰੇਕ ਨੂੰ ਕਹਿਣ ਲੱਗ ਜਾਂਦੇ ਹੋ ਇਹ ਫੇਕ ਆ ਜੀ, ਆਹ ਫੇਕ ਆ ਜੀ, ਉਹ ਫੇਕ ਆ, ਹਰੇਕ ਨੂੰ ਤੁਸੀਂ ਗਲਤ ਕਹਿਣ ਲੱਗ ਜਾਂਦੇ ਹੋ। ਪਹਿਲਾਂ ਮੈਨੂੰ ਦੱਸੋ, ਹੁਣ ਤਾਂ ਪ੍ਰਧਾਨ ਮੰਤਰੀ ਬਾਜੇ ਕੇ ਹੋਰ ਜਿਹੜੇ ਨਾਲ ਦੇ ਇਹ ਕਹਿ ਰਹੇ ਨੇ ਕਿ ਅੰਮ੍ਰਿਤਪਾਲ ਨਸ਼ੇੜੀ ਆ, ਠੀਕ ਨਹੀਂ, ਜੇਲ੍ਹ 'ਚ ਵਾਈਫਾਈ ਦੇ ਫੋਨ ਚਲਾਉਂਦਾ ਵਾ। ਹੁਣ ਮੈਂ ਤੁਹਾਨੂੰ ਇੱਕ ਚੀਜ਼ ਹੋਰ ਸਪਸ਼ਟ, ਹੁਣ ਸੱਚ ਤੇ ਝੂਠ, ਹੁਣ ਤੁਹਾਨੂੰ ਇੱਕ ਚੀਜ਼ ਦਿਖਾਉਣਾ ਮੈਂ, ਲਾ ਸੁਣੋ ਫਿਰ।
ਤੇ ਅੰਮ੍ਰਿਤਪਾਲ ਨਸ਼ੇ ਦਾ ਆਦੀ, ਤੇ ਜਿਹੜੇ ਅੰਮ੍ਰਿਤਪਾਲ ਦੇ ਸਾਥੀ ਨੇ ਉਹ ਅੰਮ੍ਰਿਤਪਾਲ ਦੇ ਨਾਲ ਨਹੀਂ ਰਹਿਣਾ ਚਾਹੁੰਦੇ ਤੇ ਅੰਮ੍ਰਿਤਪਾਲ ਨਸ਼ੇ ਦਾ ਆਦੀ ਹੋ ਹੋ ਚੁੱਕਾ ਹੈ।
ਨਹੀਂ ਸਰ, ਇਹ ਇੱਕ ਬੇਤੁਕੀਆਂ ਗੱਲਾਂ ਨੇ, ਇੱਕ ਸਟੇਟ ਦੀਆਂ ਗੱਲਾਂ ਬਣਾਈਆਂ ਨੇ, ਕਿਉਂਕਿ ਸਟੇਟ ਨੂੰ ਡਰ ਪੈ ਰਿਹਾ। ਸਟੇਟ ਨੂੰ ਡਰ ਹੈ ਕਿ ਲੋਕ ਇਕੱਠੇ ਹੋ ਕੇ ਭਾਈ ਅੰਮ੍ਰਿਤਪਾਲ ਦੇ ਨਾਲ ਤੁਰ ਪਏ ਨੇ।
ਹਾਂਜੀ
ਸੋ ਇਹ ਕਿ ਸਟੇਟ ਜਾਣਬੁੱਝ ਕੇ ਗੁੰਮਰਾਹ ਕਰ ਰਹੀ ਹੈ।
ਹਾਂਜੀ
ਕੋਈ ਵੀ ਇਹਨਾਂ ਦਾ ਬੰਦਾ ਆਪਸ ਵਿੱਚ ਲੜਿਆ ਨਹੀਂ, ਕੋਈ ਐਸੀ ਗੱਲ ਨਹੀਂ, ਇੱਕ ਬੇਤੁਕੀਆਂ ਗੱਲਾਂ ਨੇ। ਜੇਲ੍ਹ ਦੇ ਅੰਦਰ ਕੌਣ ਫਿਰਾ ਰਿਹਾ ਹੈ?
ਹੂੰ
ਸੋ ਇੱਕ ਡਾਊਟ ਹੈ, ਜੇਲ੍ਹ ਦੇ ਅੰਦਰੋਂ ਨਾ ਤਾਂ ਕੋਈ ਇੰਟਰਵਿਊ ਹੋਵੇ, ਨਾ ਕੋਈ ਡਾਕੂਮੈਂਟ ਲਿਖ ਕੇ ਬਾਹਰ ਆਉਂਦਾ ਹੈ, ਨਾ ਕੋਈ ਐਸੀ ਗੱਲ ਹੈ।
ਹੂੰ
ਇੱਕ ਜਾਣਬੁੱਝ ਕੇ ਵਿਸਾਖੀ ਨੂੰ।
ਆ ਸੁਣ ਲਿਆ ਭਾਈ ਤੁਸੀਂ ਇਹਨਾਂ ਦੇ ਵਕੀਲ ਖਾਰਾ ਸਾਹਿਬ ਦਾ ਬਿਆਨ ਕਿ ਜੇਲ੍ਹ ਚੋਂ ਨਾ ਤਾਂ ਕੋਈ ਇੰਟਰਵਿਊ ਹੋਵੇ, ਨਾ ਕੋਈ ਡਾਕੂਮੈਂਟ ਬਾਹਰ ਆਵੇ। ਫਿਰ ਥੋੜੇ ਦਿਨ ਪਹਿਲਾਂ ਆਪਣੇ ਥਲੀ ਦੀ ਇੰਟਰਵਿਊ ਹੋਈ ਤਾਂ ਹੈਗੀ ਆ ਬਸੰਤ ਬਸੰਤ ਨਾਲ, ਉਹ ਕਿੱਧਰੋਂ ਹੋ ਗਈ ਫਿਰ ਇੰਟਰਵਿਊ? ਖਾਰਾ ਸਾਹਿਬ ਨੇ ਤਾਂ ਆਪ ਹੀ ਸਪਸ਼ਟ ਕਰਤਾ ਹੁਣ। ਲਾ ਤੁਸੀਂ, ਮੈਂ ਦੁਬਾਰਾ ਸੁਣਾ ਦਿੰਦਾ ਭਾਈ ਤੁਹਾਨੂੰ, ਇੱਕ ਮਿੰਟ ਰੁਕੋ। ਇਹਨਾਂ ਨੇ ਤਾਂ ਹੁਣ ਵਕੀਲ ਹੀ ਕਹਿਣ ਲੱਗ ਗਏ ਨੇ ਇਹ ਗੱਲ।
ਹੂੰ
ਸੋ ਇੱਕ ਡਾਊਟ ਹੈ, ਜੇਲ੍ਹ ਦੇ ਅੰਦਰੋਂ ਨਾ ਤਾਂ ਕੋਈ ਇੰਟਰਵਿਊ ਹੋਵੇ, ਨਾ ਕੋਈ ਡਾਕੂਮੈਂਟ ਲਿਖ ਕੇ ਬਾਹਰ ਆਉਂਦਾ ਹੈ, ਨਾ ਕੋਈ ਐਸੀ ਗੱਲ।
ਆ ਦੁਬਾਰਾ ਸੁਣਿਓ,
ਗੱਲਾਂ ਨੇ, ਜੇਲ੍ਹ ਦੇ ਅੰਦਰ ਕੌਣ ਫਿਰਾ ਰਿਹਾ ਹੈ?
ਹੂੰ
ਸੋ ਇੱਕ ਡਾਊਟ ਹੈ, ਜੇਲ੍ਹ ਦੇ ਅੰਦਰੋਂ ਨਾ ਤਾਂ ਕੋਈ ਇੰਟਰਵਿਊ ਹੋਵੇ, ਨਾ ਕੋਈ ਡਾਕੂਮੈਂਟ ਲਿਖ ਕੇ ਬਾਹਰ ਆਉਂਦਾ ਹੈ, ਨਾ ਕੋਈ ਐਸੀ ਗੱਲ ਹੈ।
ਹੂੰ
ਇੱਕ ਜਾਣਬੁੱਝ ਕੇ ਵਿਸਾਖੀ ਨੂੰ ਟਾਰਗੇਟ ਕਰਨ ਦੇ ਲਈ ਇਹ ਜਾਣਬੁੱਝ ਕੇ ਗੱਲਾਂ ਬਣਾਈਆਂ ਜਾ ਰਹੀਆਂ,
ਖਾਰਾ ਸਾਹਿਬ, ਇਹ ਇਹ ਜਿਹੜੀਆਂ ਗੱਲਾਂ ਦਾ ਖੁਲਾਸਾ ਹੈ।
ਆ ਸੁਣ ਲਓ।
ਕਿਉਂਕਿ ਸਟੇਟ ਨੂੰ ਡਰ ਪੈ ਰਿਹਾ। ਸਟੇਟ ਨੂੰ ਡਰ ਹੈ ਕਿ ਲੋਕ ਇਕੱਠੇ ਹੋ ਕੇ ਭਾਈ ਅੰਮ੍ਰਿਤਪਾਲ ਦੇ ਨਾਲ ਤੁਰ ਪਏ ਨੇ।
ਹਾਂਜੀ
ਸੋ ਇਹ ਕਿ ਸਟੇਟ ਜਾਣਬੁੱਝ ਕੇ ਗੁੰਮਰਾਹ ਕਰ ਰਹੀ ਹੈ।
ਹਾਂਜੀ
ਕੋਈ ਵੀ ਇਹਨਾਂ ਦਾ ਬੰਦਾ ਆਪਸ ਵਿੱਚ ਲੜਿਆ ਨਹੀਂ, ਕੋਈ ਐਸੀ ਗੱਲ ਨਹੀਂ, ਇੱਕ ਬੇਤੁਕੀਆਂ ਗੱਲਾਂ ਨੇ। ਜੇਲ੍ਹ ਦੇ ਅੰਦਰ ਕੌਣ ਫਿਰਾ ਰਿਹਾ ਹੈ?
ਹੂੰ
ਸੋ ਇੱਕ ਡਾਊਟ ਹੈ, ਜੇਲ੍ਹ ਦੇ ਅੰਦਰੋਂ ਨਾ ਤਾਂ ਕੋਈ ਇੰਟਰਵਿਊ ਹੋਵੇ, ਨਾ ਕੋਈ ਡਾਕੂਮੈਂਟ ਲਿਖ ਕੇ ਬਾਹਰ ਆਉਂਦਾ ਹੈ, ਨਾ ਕੋਈ ਐਸੀ ਗੱਲ ਹੈ।
ਹੂੰ।
ਇੱਕ ਜਾਣਬੁੱਝ ਕੇ ਵਿਸਾਖੀ ਨੂੰ।
ਹੁਣ ਹੁਣ ਇਹ ਖਾਰਾ ਸਾਹਿਬ ਕਿ ਅੱਜ ਦੀ ਅੱਜ ਇਹ ਆਪਣੇ ਨੇ ਆਪਣੇ ਇੱਕ ਆਪਣੇ ਆਈ ਆ, ਇਹ ਆਪਣੇ ਖਬਰ ਆ ਰਹੀ ਆ, ਇਹ ਇੰਟਰਵਿਊ ਹੋਈ ਆ ਖਾਰਾ ਸਾਹਿਬ ਦੀ ਆਪਣੇ ਚੈਨਲ ਦੇ ਨਾਲ, ਠੀਕ ਨਹੀਂ? ਇਹ ਕਹਿੰਦੇ ਜੇਲ੍ਹ ਚੋਂ ਇੰਟਰਵਿਊ ਨਹੀਂ ਹੋ ਸਕਦੀ, ਕੋਈ ਕਾਗਜ਼ ਨਹੀਂ ਬਾਹਰ ਆ ਸਕਦਾ। ਇਹ ਕਿਉਂ ਭੁੱਲ ਰਹੇ ਨੇ? ਆ ਦੋ ਦਿਨ ਪਹਿਲਾਂ ਤਾਂ ਇੰਟਰਵਿਊ ਆਈ ਆ, ਉਹ ਵੀ ਪਈ ਆ, ਲਓ ਮੇਰੇ ਕੋਲ, ਮੈਂ ਤੁਹਾਨੂੰ ਉਹ ਵੀ ਚਲਾਉਣਾ। ਲੈ ਆ ਲਓ, ਆ ਲਓ, ਜੇਲ੍ਹ ਚੋਂ ਬਸੰਤ ਕੇ ਬਾਜੇ ਕੇ ਦੀ ਤਿੰਨ ਦਿਨ ਪਹਿਲਾਂ ਇੰਟਰਵਿਊ ਹੋਈ ਆ, ਲਓ ਹਜੇ ਵੀ ਚੱਲ ਰਹੀ ਆ।
ਬਣਾ ਕੇ ਰੱਖਣਾ ਚਾਹੁੰਦੇ ਆ।
ਆ ਆ ਟਾਈਮ ਪੜ੍ਹ ਲਓ ਉੱਪਰ, ਤਿੰਨ ਦਿਨ ਪਹਿਲਾਂ
ਭੁੱਖ ਹੜਤਾਲ ਵਗੈਰਾ ਤੇ
ਆ ਟਾਈਮ ਪੜ੍ਹ ਲਓ ਉੱਪਰ, ਤਿੰਨ ਦਿਨ ਪਹਿਲਾਂ।
ਭੁੱਖ ਹੜਤਾਲ ਆਈ ਆ, ਉਹ ਕੱਲ ਸ਼ਾਮੀ ਪ੍ਰਧਾਨ ਮੰਤਰੀ ਨੇ ਆਪਣੇ ਪਰਚੇ ਤੇ ਉਹਨਾਂ ਨੂੰ ਦੋ ਦਿਨ ਹੋ ਗਏ ਆ, ਕਾਫੀ ਗੁਰੂ ਘਰ ਦੇ ਦਰਸ਼ਨ ਕਰਾਏ ਨੇ।
ਆ ਸੁਣ ਲਓ, ਆ ਤਿੰਨ ਦਿਨ ਪਹਿਲਾਂ ਹੋਈ ਆ ਇੰਟਰਵਿਊ,
ਹੋਰ ਸਾਡੇ
ਆ ਹਜੇ ਵੀ ਪਈ ਆ ਇੰਟਰਵਿਊ, ਦੇਖ ਲਓ। ਥਲੀ ਦੇ ਨਾਲ ਇੰਟਰਵਿਊ ਹੋ ਰਹੀ ਆ ਬਸੰਤ ਜੀ ਦੀ, ਬਸੰਤ ਸਿੰਘ ਦੌਲਤਪੁਰਾ ਦੀ, ਜੇਲ੍ਹ ਫੋਨ ਤੋਂ ਲਿਖਿਆ ਵੀ ਹੋਇਆ ਨਾਲ, ਜੇਲ੍ਹ ਫੋਨ ਤੋਂ।
ਚੜ੍ਹਦੀ ਕਲਾ ਬਸੰਤ ਸਿੰਘ ਜੀ।
ਤਿੰਨ ਦਿਨ ਪਹਿਲਾਂ ਹੋਈ ਆ।
ਚੜ੍ਹਦੀ ਕਲਾ, ਮਹਾਰਾਜ ਦੀ ਬੜੀ ਕਿਰਪਾ ਹੋਈ ਜੀ। ਸੁਣਾਓ।
ਠੀਕ ਠਾਕ ਹੋ?
ਹਾਂਜੀ।
ਤੇ ਹੁਣ ਤੁਸੀਂ ਦੱਸੋ ਕੌਣ ਸੱਚ ਬੋਲਦਾ ਤੇ ਕੌਣ ਝੂਠ ਬੋਲਦਾ, ਹੁਣ ਤੁਸੀਂ ਆਪੇ ਨਿਤਾਰਾ ਕਰ ਲਓ। ਇੱਕ ਪਾਸੇ ਤਾਂ ਅੰਮ੍ਰਿਤਪਾਲ ਦੇ ਵਕੀਲ ਜਿਹੜੇ ਖਾਰਾ ਸਾਹਿਬ ਕਹਿ ਰਹੇ ਨੇ ਕਿ ਜੇਲ੍ਹ ਚੋਂ ਇੰਟਰਵਿਊ ਨਹੀਂ ਹੋ ਸਕਦੀ, ਤੇ ਆਹ ਤਿੰਨ ਦਿਨ ਪਹਿਲਾਂ ਇੰਟਰਵਿਊ ਤਾਂ ਹੋਈ ਆ ਥਲੀ ਦੇ ਨਾਲ ਬਸੰਤ ਸਿੰਘ ਦੌਲਤਪੁਰਾ ਦੀ, ਜੇਲ੍ਹ ਫੋਨ ਤੋਂ ਹੋਈ ਆ ਇੰਟਰਵਿਊ। ਫਿਰ ਇਹ ਇੰਟਰਵਿਊ ਕਿਵੇਂ ਹੋਊਗੀ, ਫਿਰ ਇਹ ਦੱਸੋ। ਤੁਸੀਂ ਕਹਿੰਦੇ ਕੋਈ ਡਾਕੂਮੈਂਟ ਨਹੀਂ ਬਾਹਰ ਆ ਸਕਦਾ। ਅਸੀਂ ਰੌਲਾ ਪਰਸੋਂ ਵੀ ਪਾਇਆ ਸੀਗਾ ਮੈਂ ਤੇ ਰੋਮੀ ਨੇ, ਅਸੀਂ ਲਾਈਵ ਪਰਸੋਂ ਵੀ ਪਾਇਆ ਸੀ ਮੈਂ ਤੇ ਰੋਮੀ ਨੇ ਇਸ ਚੀਜ਼ ਦੇ ਉੱਪਰ ਕਿ ਭਾਈ ਜੇਲ੍ਹ ਚੋਂ ਇੰਟਰਵਿਊ ਕਿਵੇਂ ਹੋ ਗਈ, ਫਿਰ ਜੇਲ੍ਹ ਚੋਂ ਰਿਕਾਰਡਿੰਗ ਕਰਕੇ ਜਥੇਦਾਰ ਸਾਹਿਬ ਨੂੰ ਕਿਵੇਂ ਭੇਜਤੀ ਆਪਣੇ ਬਾਜੇ ਕੇ ਨੇ। ਇਹ ਸਾਰੇ ਦੀ ਜਾਂਚ ਦਾ ਵਿਸ਼ਾ ਵਾ ਸਾਰੀ ਚੀਜ਼ ਦਾ। ਹੱਦ ਹੋ ਗਈ ਯਾਰ, ਤੁਸੀਂ ਕਿਵੇਂ ਲੋਕਾਂ ਨੂੰ ਗੁੰਮਰਾਹ ਕਰਨ ਲੱਗੇ ਹੋਏ ਹੋ। ਹਜੇ ਵੀ ਤੁਸੀਂ ਝੂਠ ਬੋਲੀ ਜਾਂਦੇ ਹੋ ਖਾਰਾ ਸਾਹਿਬ ਕਿ ਜੇਲ੍ਹ ਚੋਂ ਇੰਟਰਵਿਊ ਹੀ ਨਹੀਂ ਹੋ ਸਕਦੀ, ਜਾਂ ਇੰਟਰਵਿਊ ਤਾਂ ਚੱਲ ਰਹੀ ਹੈ ਸਰੇਆਮ, ਹਜੇ ਵੀ ਪੇਜ ਤੇ ਪਈ ਆ ਥਲੀ ਦੇ। punjabi ਲੋਕ ਚੈਨਲ ਜਗਦੀਪ ਥਲੀ ਦੀ ਇੰਟਰਵਿਊ ਤਿੰਨ ਦਿਨ ਪਹਿਲਾਂ ਹੋਈ ਆ ਬਸੰਤ ਸਿੰਘ ਦੌਲਤਪੁਰਾ ਦੇ ਨਾਲ, ਜੇਲ੍ਹ ਫੋਨ ਤੋਂ ਲਿਖਿਆ ਵੀ ਹੋਇਆ, ਜੇਲ੍ਹ ਫੋਨ ਤੋਂ। ਉਸ ਉੱਥੇ ਉਹਨੇ ਮੰਨਿਆ ਵੀ ਆ ਕਿ ਅਸੀਂ ਇੱਕ ਰਿਕਾਰਡਿੰਗ ਭੇਜੀ ਆ ਭਾਈ ਜਥੇਦਾਰ ਸਾਹਿਬ ਨੂੰ। ਰਿਕਾਰਡਿੰਗ ਜਥੇਦਾਰ ਸਾਹਿਬ ਨੂੰ ਤਾਂ ਹੀ ਭੇਜੀ ਜਾ ਸਕਦੀ ਹੈ ਜੇ ਕੋਲ ਫੋਨ ਹੋਊਗਾ। ਬਠਿੰਡੇ ਜੇਲ੍ਹ ਦੇ ਵਿੱਚ ਇਹਨਾਂ ਕੋਲ ਫੋਨ ਚੱਲਦਾ, ਜਿਹੜਾ ਉਹ ਅੰਮ੍ਰਿਤਪਾਲ ਬੈਠਾ ਉਹਦੇ ਕੋਲ ਫੋਨ ਵੀ ਚੱਲਦਾ, ਉਹ ਨਸ਼ਾ ਵੀ ਕਰ ਰਿਹਾ ਜੇਲ੍ਹ 'ਚ ਬੈਠਾ ਡਿਬਰੂਗੜ੍ਹ। ਹੱਦ ਹੋ ਗਈ ਯਾਰ। ਅੱਜ ਇਹ ਖਾਰਾ ਸਾਹਿਬ ਆਪਣੇ ਬਿਆਨ ਦੇ ਰਹੇ ਆ ਕਿ ਜੇਲ੍ਹ 'ਚੋਂ ਕੋਈ ਇੰਟਰਵਿਊ ਹੀ ਨਹੀਂ ਹੋਈ, ਨਾ ਕੋਈ ਡਾਕੂਮੈਂਟ ਬਾਹਰ ਆਇਆ। ਫਿਰ ਜਾਂ ਤਾਂ ਥਲੀ ਝੂਠ ਬੋਲਦਾ ਜਾਂ ਇੰਟਰਵਿਊ ਫੇਕ ਆ। ਕਹੋ ਕਹੋ ਕਿ ਭਾਈ ਥਲੀ ਦੇ ਨਾਲ ਜਿਹੜੀ ਇੰਟਰਵਿਊ ਹੋਈ ਆ ਬਸੰਤ ਸਿੰਘ ਦੌਲਤਪੁਰਾ ਦੀ, ਉਹ ਓਰੀਜਨਲ ਨਹੀਂ ਹੈਗੀ, ਫੇਕ ਆ, ਕਹੋ। ਇਹ ਚੀਜ਼ ਤਾਂ ਕਹਿੰਦੇ ਹੀ ਨਹੀਂ ਹੈਗੇ। ਲੋਕਾਂ ਨੂੰ ਕਿਉਂ ਗੁੰਮਰਾਹ ਕਰਨ ਲੱਗੇ ਹੋ? ਕਿਉਂ ਮਾਵਾਂ ਦੇ ਪੁੱਤਾਂ ਨੂੰ ਮਰਵਾਉਣ ਨੂੰ ਫਿਰਦੇ ਹੋ ਤੁਸੀਂ? ਤੁਸੀਂ ਕਿਉਂ ਪੰਜਾਬ ਦਾ ਸੱਤਿਆਨਾਸ਼, ਅੱਗ ਲਾਉਣ ਦੀ ਤਿਆਰੀ ਕਰ ਰਹੇ ਹੋ ਪੰਜਾਬ ਨੂੰ? ਤੁਸੀਂ ਆਪਣਾ ਇਕੱਠ ਕਰਨਾ ਜਿਵੇਂ ਮਰਜ਼ੀ ਸੱਚ ਝੂਠ ਦੇ ਉੱਪਰ ਕਰੀ ਚੱਲੋ। ਅੱਗੇ ਬੜਾ ਤੁਹਾਡੇ ਇਕੱਠ ਹੋ ਗਏ ਸੀ, ਪਤਾ ਹੀ ਆ, ਪਤਾ ਹੀ ਆ ਅੱਗੇ ਮੁਕਤਸਰ ਕਿੰਨਾ ਕੁ ਇਕੱਠ ਹੋ ਗਿਆ ਸੀ ਜਦੋਂ ਪਾਰਟੀ ਅਨਾਉਂਸ ਹੋਈ ਹੈ, ਖਾਲੀ ਪਈਆਂ ਸੀ ਕੁਰਸੀਆਂ। ਕੱਲ ਵੀ ਤੁਹਾਡਾ ਇਹੀ ਹਾਲ ਹੋਣਾ ਵਾ। ਤੁਸੀਂ ਸੀਐਮ ਛੱਡੋ, ਸੀਐਮ ਉਹ ਪਿੰਡ ਦਾ ਸਰਪੰਚ ਨਹੀਂ ਬਣ ਸਕਦਾ ਹੁਣ, ਤੁਸੀਂ ਸੀਐਮ ਬਣਾਉਣ ਦੀਆਂ ਗੱਲਾਂ ਕਰਦੇ ਹੋ। ਦੱਸ, ਉਹਦੇ ਨਾਲ ਦੇ ਤਾਂ ਉਹਦੇ ਪੋਲਾ ਖੋਲਣ ਲੱਗੇ ਹੋਏ ਨੇ। ਕਿੰਨੇ ਆਏ ਨੇ ਉੱਥੋਂ ਡਿਬਰੂਗੜ੍ਹ ਤੋਂ, ਕਿੰਨੇ ਆ ਗਏ ਬੰਦੇ ਵਾਪਸ? ਕਿੰਨੇ ਕੁ ਧਰਨੇ ਲਾ ਲਏ ਪੰਜਾਬ 'ਚ ਕਿਸੇ ਨੇ ਕੋਈ ਮਗਰ? ਕਿੰਨੇ ਕੁ ਲੋਕ ਚਲੇ ਗਏ ਮਗਰ? ਸਭ ਨੂੰ ਪਤਾ ਵਾ ਕਿ ਕੀ ਔਕਾਤ ਦੇ ਮਾਲਕ ਸੀਗੇ। ਸਿਰਫ ਆਪਣੇ ਮਤਲਬ ਲਈ ਜੋ ਕੀਤਾ ਕੀਤਾ। ਲੱਗ ਜੂ ਪਤਾ ਹੁਣ, ਉਹ ਵੀ ਆ ਜਾਊਗਾ ਤੇਈ ਚੌਵੀ ਤੱਕ, ਉਹ ਵੀ ਆ ਜਾਊਗਾ ਤੁਹਾਡਾ ਵੱਡਾ ਸੂਰਮਾ ਰੇੜੇ ਤੇ ਭੱਜਣ ਵਾਲਾ। ਲੱਗ ਜੂ ਪਤਾ ਕਿੰਨੇ ਕੁ ਤੁਸੀਂ ਇਕੱਠ ਕਰ ਲਓਗੇ ਕਿਸੇ ਦੇ ਲਈ। ਹੱਦ ਹੋ ਗਈ ਯਾਰ ਤੁਹਾਡੇ ਵਾਲੀ। ਤੁਸੀਂ ਕਹਿੰਦੇ ਹੋ ਸੀਐਮ ਬਣਨਾ ਜੀ, ਉਹਨੇ ਫਲਾਣਾ ਬਣਨਾ ਜੀ, ਧਮਕਾ ਬਣਨਾ। ਅੱਗੇ ਜਿਹੜੇ ਲੱਲੜ ਉਹਨੇ ਐਮਪੀ ਬਣ ਕੇ ਲਾ ਲਏ, ਉਹੀ ਸੀਐਮ ਬਣ ਕੇ। ਸੀਐਮ ਤਾਂ ਪਹਿਲੀ ਗੱਲ ਭੁੱਲ ਜਾਓ ਯਾਰ, ਮੈਂ ਕਹਿੰਦਾ ਸਾਰੀ ਜ਼ਿੰਦਗੀ ਲੱਗੇ ਰਹੇ ਜੇ ਸੀਐਮ ਬਣ ਜਾਵੇ ਤਾਂ ਕਹਿੰਦੇ ਹੋ ਯਾਰ ਇਕੱਲੇ ਬੰਦੇ ਤੋਂ ਸੀਐਮ ਬਣ ਜਾਊਗਾ? ਇੱਕ ਸੌ ਸਤਾਰਾਂ ਚੋਂ ਸੱਠ ਬੰਦੇ ਚਾਹੀਦੇ ਆ, ਉਹ ਸੱਠ ਬੰਦੇ ਕਿੱਥੋਂ ਲੈ ਕੇ ਆਊਗਾ?
ਦੱਸੋ ਸੱਠ ਬੰਦੇ ਕਿੱਧਰੋਂ ਲੈ ਕੇ ਆਊਗਾ, ਮੈਨੂੰ ਇਹ ਦੱਸ ਦਿਓ। ਪਾਰਟੀ ਤੁਹਾਡੀ ਬਣੀ ਨਹੀਂ, ਸੀਐਮ ਦੇ ਸੁਪਨੇ ਵੀ ਲੈਣ ਲੱਗ ਗਏ। ਲੈ ਦੱਸ, ਸੀਐਮ ਬਣਾਵਾਂਗੇ, ਉਹ ਲਾਂਗਰੀ ਬਣੂਗਾ ਜੇਲ੍ਹ 'ਚ। ਜਿਹੜਾ ਕਤਲ ਕਰਾਇਆ ਨਾ ਉਹਨੇ ਇੱਕ ਗੁਰਸਿੱਖ ਦਾ, ਉਹ ਲਾਂਗਰੀ ਬਣੂਗਾ, ਦਾਲ ਸਬਜ਼ੀਆਂ ਬਣਾਇਆ ਕਰੂਗਾ ਜੇਲ੍ਹ 'ਚ। ਇਹਦੀ ਗਰੰਟੀ ਅਸੀਂ ਚੱਕਦੇ ਆਂ। ਲੈ ਇਹ ਗਰੰਟੀ ਤੁਹਾਨੂੰ ਪੱਕੀ ਦਿੰਦੇ ਆ, ਤੁਸੀਂ ਸੀਐਮ ਬਣੇ ਨਾ ਬਣੇ, ਲਾਂਗਰੀ ਜ਼ਰੂਰ ਬਣੂਗਾ ਜੇਲ੍ਹ 'ਚ, ਉਹਨੂੰ ਬਣਾ ਕੇ ਛੱਡਾਂਗੇ। ਠੀਕ ਨਹੀਂ? ਦੇਖਾਂਗੇ ਫਿਰ ਤੁਹਾਨੂੰ। ਹੁਣ ਕਤਲ ਦਾ ਕੇਸ ਉਹਦੇ ਤੇ ਆ, ਉਹਦੇ ਤੇ ਕੋਈ ਗੱਲ ਹੀ ਨਹੀਂ। ਨਹੀਂ ਜੀ, ਕੋਈ ਕਤਲ ਦਾ ਕੇਸ ਤਾਂ ਖਤਮ ਹੋ ਚੁੱਕਿਆ। ਕਿੱਥੋਂ ਖਤਮ ਹੋ ਗਿਆ? ਕੇਸ ਤਾਂ ਹਜੇ ਸ਼ੁਰੂ ਵੀ ਨਹੀਂ ਹੋਇਆ, ਕੇਸ ਤਾਂ ਹਜੇ ਸ਼ੁਰੂ ਵੀ ਨਹੀਂ ਹੋਇਆ, ਖਤਮ ਕਿੱਥੋਂ ਹੋ ਗਿਆ? ਲਿਆ ਰੱਖੋ ਲੋਕਾਂ 'ਚ ਡਾਕੂਮੈਂਟ। ਫਿਰ ਮੈਂ ਇਹਨਾਂ ਦੇ ਵਕੀਲਾਂ ਨੂੰ ਕਹਿੰਦਾ, ਓਪਨ ਚੈਲੰਜ ਦਿੰਦਾ ਕਿ ਆਓ ਸਾਡੇ ਨਾਲ ਬੈਠੋ ਚੈਨਲ ਤੇ, ਦਿਖਾਓ ਪੇਪਰ ਕਿੱਥੇ ਨੇ। ਤੁਹਾਡੇ ਕੋਲ ਕੋਰਟ ਦਾ ਹੋਊਗਾ ਆਰਡਰ ਕਿ ਕੇਸ ਖਤਮ ਹੋ ਗਿਆ ਹਰੀਨੌ ਵਾਲਾ। ਲਿਆ ਰੱਖੋ ਫਿਰ, ਰੱਖੋ। ਹੱਦ ਹੋ ਗਈ ਯਾਰ, ਤੁਸੀਂ ਲੋਕਾਂ ਨੂੰ ਐ ਲੱਗੇ ਹੋਏ ਹੋ ਗੁੰਮਰਾਹ ਕਰਨ ਯਾਰ। ਕਹਿੰਦੇ ਜੀ ਕੋਰਟ ਚੋਂ ਕੇਸ ਹੀ ਖਤਮ ਹੋ ਗਿਆ ਉਹ ਤਾਂ ਹਰੀਨੌ ਵਾਲਾ ਤਾਂ। ਲੈ ਲਿਆਓ ਡਾਕੂਮੈਂਟ, ਪਾਓ ਨੈਟ ਤੇ ਆਪਣੀ ਤੇ, ਨੈਟ ਤੇ ਪਾਓ, ਪਾਓ ਨੈਟ ਤੇ, ਤੁਹਾਨੂੰ ਲੱਗ ਜੂ ਪਤਾ। ਹਜੇ ਤਾਂ ਟ੍ਰਾਇਲ ਵੀ ਸ਼ੁਰੂ, ਕੁਛ ਸ਼ੁਰੂ ਹੀ ਨਹੀਂ ਹੋਈ ਹਜੇ ਤੱਕ। ਹਜੇ ਤਾਂ ਉਹ ਵਾਪਸ ਆਊਗਾ, ਠੀਕ ਨਹੀਂ, ਫੇਰ ਜਾ ਕੇ ਸ਼ੁਰੂ ਹੋਣਾ ਕੰਮ ਅੱਗੇ। ਹਜੇ ਤਾਂ ਉਹਦੀ ਛਿੱਤਰ ਪਰੇਡ ਵੀ ਹੋਣੀ ਆ, ਤੁਸੀਂ ਫਿਕਰ ਨਾ ਕਰੋ। ਥਾਣੇ 'ਚ ਛਿੱਤਰ ਪਰੇਡ ਵੀ ਹੋਣੀ ਆ, ਤੜ ਵੀ ਚੈੱਕ ਹੋਣੀ ਆ, ਜਿੱਦਾਂ ਹੁਣ ਬਾਕੀਆਂ ਦੀ ਹੋ ਰਹੀ ਆ ਨਾ, ਉਹਦੀ ਵੀ ਹੋਣੀ ਆ ਤੜ ਚੈੱਕ, ਫਿਕਰ ਨਾ ਕਰੋ। ਹੁਣ ਪਤਾ ਲੱਗੂਗਾ ਨਾ ਤੜ ਕਿਹਦੀ ਚੈੱਕ ਕਰਨੀ ਆ। ਤੁਹਾਡੇ ਮਗਰ ਪੰਜਾਬ ਦਾ ਇੱਕ ਬੰਦਾ ਨਹੀਂ ਗਿਆ ਜੇਲ੍ਹਾਂ 'ਚ ਕੋਈ ਕਿਸੇ ਨੂੰ ਪੁੱਛਣ। ਦੇਖ ਲਓ ਕੀ ਤੁਹਾਡੀ ਔਕਾਤ। ਹੁਣ ਤੁਸੀਂ ਗੱਲਾਂ ਕਰਦੇ ਹੋ ਚੀਫ ਮਿਨਿਸਟਰੀ ਵਾਲੀਆਂ, ਹੈਂ? ਹੱਦ ਹੋ ਗਈ ਯਾਰ, ਤੁਸੀਂ ਪਿੰਡ ਦਾ ਸਰਪੰਚ ਨਾ ਕੋਈ ਬਣਾ ਸਕੋ ਤੁਸੀਂ, ਤੁਸੀਂ ਗੱਲਾਂ ਕਰੋ ਸੀਐਮ ਦੀਆਂ। ਮੈਂ ਤੁਹਾਨੂੰ ਗਾਰੰਟੀ ਦਿੰਦਾ, ਮੈਂ ਤੁਹਾਨੂੰ ਗਾਰੰਟੀ ਦਿੰਦਾ, ਲਾਂਗਰੀ ਬਣਾ ਕੇ ਛੱਡਾਂਗੇ ਇਹਨੂੰ ਜੇਲ੍ਹ 'ਚ। ਜਿਹੜਾ ਨੇ ਇੱਕ ਗੁਰਸਿੱਖ ਦਾ ਕਤਲ ਕਰਾਇਆ ਨਾ, ਉਸ ਕੇਸ 'ਚ ਲਾਂਗਰੀ ਬਣੂਗਾ, ਲਾਂਗਰੀ। ਤੁਹਾਨੂੰ ਦੱਸਾਂਗੇ। ਕਮਾਲ ਹੋ ਗਈ ਯਾਰ, ਕਿਵੇਂ ਲੱਗੇ ਹੋਏ ਆ ਝੂਠ ਬੋਲ ਕੇ। ਹੈ ਇਕੱਠ ਕਰਨਾ ਤੁਸੀਂ ਕਰੀ ਚਲੋ ਇਕੱਠ, ਤੁਹਾਡੇ ਇਕੱਠ ਨੂੰ ਪੁੱਛਦਾ ਕਿਹੜਾ? ਅੱਗੇ ਬਾਬਾ ਬਕਾਲਾ ਸਾਹਿਬ ਦੀ ਪਵਿੱਤਰ ਧਰਤੀ ਤੇ ਕੀਤਾ ਹੀ ਸੀ ਇਕੱਠ, ਖਾਲੀ ਪਈਆਂ ਸੀ ਕੁਰਸੀਆਂ। ਫਿਰ ਮੁਕਤਸਰ ਕੀਤਾ, ਪਾਰਟੀ ਅਨਾਉਂਸ ਕੀਤੀ, ਠੀਕ ਨਹੀਂ, ਉੱਥੇ ਖਾਲੀ ਪਿਆ ਕੰਮ। ਫਿਰ ਤੁਸੀਂ ਜਿਹਦੀ ਜਥੇਬੰਦੀ ਨੂੰ ਲੈ ਕੇ, ਮੈਂ ਇੱਕ ਚੀਜ਼ ਆ ਹੁਣ ਉਸ ਜਿਹੜੀ ਹੁਣ ਦੈਨਿਕ ਸਵੇਰਾ ਦੀ ਨਿਊਜ਼ ਚੱਲ ਰਹੀ, ਉਹਦੇ ਵਿੱਚ ਇੱਕ ਗੱਲ ਹੋਰ ਕਹੀ ਹੋਈ ਆ ਕਿ ਭਾਈ ਅੰਮ੍ਰਿਤਪਾਲ ਦੀਪ ਸਿੱਧੂ ਦੀ ਸੋਚ ਨੂੰ ਬਦਲ ਚੁੱਕਿਆ ਵਾ, ਉਹਦੀ ਸੋਚ ਦੇ ਵਿੱਚ ਚੱਲੇ ਨਹੀਂ ਰਿਹਾ। ਉਹ ਤਾਂ ਪਹਿਲੇ ਦਿਨ ਹੀ ਨਹੀਂ ਚੱਲ ਰਿਹਾ ਸੀਗਾ। ਦੈਨਿਕ ਸਵੇਰਾ ਦੇ ਉੱਪਰ ਨਿਊਜ਼ ਚੱਲ ਰਹੀ, ਉਹਦੇ ਵਿੱਚ ਇੱਕ ਗੱਲ ਇਹ ਵੀ ਕਹਿ ਰਹੇ ਆ ਨਾ ਕਿ ਭਾਈ ਅੰਮ੍ਰਿਤਪਾਲ ਦੀਪ ਸਿੱਧੂ ਦੀ ਸੋਚ ਤੋਂ ਉਲਟ ਚੱਲ ਰਿਹਾ ਵਾ। ਉਸ ਤੋਂ ਪਹਿਲੇ ਦਿਨ ਹੀ ਕਹਿ ਰਹੇ ਆ ਕਿ ਦੀਪ ਬਾਈ ਨੇ ਬਲੌਕ ਕੀਤਾ ਹੋਇਆ ਸੀ ਇਹਨੂੰ, ਇਹਦਾ ਬਲੌਕ ਸੀਗਾ ਦੀਪ ਬਾਈ ਦੇ। ਫਿਰ ਦੀਪ ਬਾਈ ਨੇ ਜਿਹੜੀ ਜਥੇਬੰਦੀ ਬਣਾਈ ਸੀ, ਜਿੰਨੇ ਮੈਂਬਰ ਲਾਏ ਉਹਦੇ ਵਿੱਚ ਤਾਂ ਮੈਂਬਰ ਵੀ ਹੈ ਨਹੀਂ ਸੀ ਬੰਦਾ।
ਇਹ ਬੰਦਾ ਤਾਂ ਮੈਂਬਰ ਵੀ ਹੈ ਨਹੀਂ ਸੀ ਉਹਨਾਂ ਵਿੱਚ ਸੋਲਾਂ ਚ, ਮੈਨੂੰ ਦੱਸ ਦਿਓ ਤੁਸੀਂ। ਫਿਰ ਦੀਪ ਬਾਈ ਦੇ ਭੋਗ ਤੇ ਨਹੀਂ ਇਹ ਪਹੁੰਚਿਆ, ਦੀਪ ਬਾਈ ਦੀ ਕਦੇ ਬਰਸੀ ਤੇ ਨਹੀਂ ਇਹ ਪਹੁੰਚਿਆ, ਮੈਨੂੰ ਦੱਸ ਦਿਓ ਪਹੁੰਚਿਆ ਕਿੱਥੇ ਆ ਇਹ? ਫਿਰ ਦੀਪ ਬਾਈ ਦਾ ਜਿਹੜਾ ਐਕਸੀਡੈਂਟ ਹੋਇਆ ਵਾ, ਉਹ ਅਸੀਂ ਕਹਿੰਦੇ ਆ ਪਲਾਨਡ ਸੀ, ਇਸ ਬੰਦੇ ਨਹੀਂ ਕਰਾਇਆ, ਸਾਨੂੰ ਤਾਂ ਸ਼ੱਕ ਇਹ ਵੀ ਲੱਗਦੀ ਹੈ, ਖਿਲਾਓ ਕੇਸ ਉਹ ਹੁਣ। ਇਹਦੇ ਭਰਾ ਨੂੰ ਕਹੋ ਖਿਲਾਵੇ ਕਲੇਸ਼, ਕਿਉਂ ਨਹੀਂ ਖਿਲਾਉਂਦਾ? ਹੱਦ ਹੋ ਗਈ ਯਾਰ, ਤੁਸੀਂ ਹਰੇਕ ਨੇ ਉਹ ਕੰਮ ਫੜ ਲਿਆ ਹੈ, ਹਰੇਕ ਨੂੰ ਇਹ ਕਰੀ ਚੱਲੋ ਤੁਸੀਂ। ਪਹਿਲਾਂ ਭਾਈ ਅਵਤਾਰ ਸਿੰਘ, ਫਿਰ ਫੇਰ ਪਹਿਲਾਂ ਦੀਪ ਬਾਈ, ਫਿਰ ਭਾਈ ਅਵਤਾਰ ਸਿੰਘ ਖੰਡਾ, ਉਹਦੇ ਮਾਤਾ ਜੀ ਦੀ ਕਿਰਦਾਰ ਕੁਸ਼ੀ ਸ਼ੁਰੂ ਕਰਤੀ ਤੁਸੀਂ ਲੋਕਾਂ ਨੇ ਕਿ ਮਾਤਾ ਜੀ ਤਾਂ ਸਰਕਾਰੀ ਬੋਲੀ ਬੋਲਦੇ ਆ। ਯਾਰ ਕਮਾਲ ਹੋ ਗਈ, ਤੂੰ ਤੁਹਾਡਾ ਪਰਿਵਾਰ ਸਹੀ ਹੋ ਗਿਆ ਤੇ ਉਹ ਪਰਿਵਾਰ ਸਰਕਾਰੀ ਬੋਲੀ ਬੋਲਦਾ। ਗੱਡੀਆਂ 'ਚ ਸੈਰਾਂ ਤੁਸੀਂ ਕਰਦੇ ਹੋ, ਹਜ਼ਾਰ ਰੁਪਏ ਖਾਤੇ 'ਚ ਹੋਵੇ ਤੇ ਲੱਖਾਂ ਰੁਪਏ ਦੀ ਗੱਡੀਆਂ ਤੁਹਾਡੇ ਥੱਲੇ ਹੋਣ। ਹੱਦ ਹੋ ਗਈ। ਕਿਹੜੇ ਬਿਜ਼ਨਸ ਤੁਹਾਡੇ ਚੱਲਦੀ ਸੀ ਦੁਬਈ 'ਚ? ਡਰਾਈਵਰੀਆਂ ਤੁਹਾਡੇ ਬੰਦੇ ਕਰਦੇ ਸੀਗੇ। ਗੱਲਾਂ ਤੁਸੀਂ ਤੁਹਾਨੂੰ ਆਉਂਦੀਆਂ ਨੇ ਹੁਣ। ਤੁਸੀਂ ਜਿਹੜੇ ਬੰਦੇ ਨੇ ਤੁਹਾਨੂੰ ਪੰਜਾਬ 'ਚ ਭੇਜਿਆ, ਸਾਰਾ ਕੁਝ ਕੀਤਾ, ਤੁਸੀਂ ਉਹਦੀ ਜਥੇਬੰਦੀ ਹੜੱਪ ਕੇ ਤੇ ਉਸ ਉਸੇ ਪਰਿਵਾਰ ਨੂੰ ਤੁਸੀਂ ਕਿਰਦਾਰ ਕੁਸ਼ੀ ਕਰਦੇ ਪਏ ਹੋ। ਇਹਨਾਂ ਦੇ ਵਕੀਲ ਇਹਨਾਂ ਦੇ ਵਕੀਲ ਸਾਡੇ ਕੌਮ ਦੇ ਜਿਹੜੇ ਹੀਰੋ ਨੇ, ਉਹਨਾਂ ਨੂੰ ਦਸ ਅੱਤਵਾਦੀ ਕਹਿ ਕੇ ਉਹਨਾਂ ਦੇ ਨਾਮ ਤੇ ਸਿਕਿਉਰਟੀਆਂ ਲੈ ਰਹੇ ਨੇ। ਦੱਸੋ, ਕਰੋ ਸਾਡੇ ਸਾਹਮਣੇ। ਅਸੀਂ ਤਾਂ ਕਹਿੰਦੇ ਬੈਠੋ, ਓਪਨ ਚੈਲੰਜ ਦਿੰਨੇ ਇਹਨਾਂ ਨੂੰ, ਓਪਨ ਚੈਲੰਜ। ਦਸ ਬੰਦੇ ਆ ਜਾਣ, ਮੈਂ ਇਕੱਲਾ ਬੈਠੂੰਗਾ। ਕਰਨ ਮੈਨੂੰ ਸਾਬਤ ਗਲਤ ਲੈ। ਪਹੁੰਚੋ ਮੋਗੇ ਮਾਤਾ ਜੀ ਕੋਲ, ਜੇ ਡਰ ਜੇ ਹੈਗੇ ਹੋ ਨਾ, ਜੇ ਸੱਚ ਦੇ ਹੈਗੇ ਹੋ ਕੁਛ, ਪਹੁੰਚੋ ਮਾਤਾ ਜੀ ਦੇ ਕੋਲ, ਦੋ ਸਵਾਲਾਂ ਦੇ ਜਵਾਬ, ਫੇਰ ਤੁਹਾਡੀਆਂ ਲੱਤਾਂ ਭਾਰ ਨਹੀਂ ਚੱਲਦੀਆਂ। ਦੀਪ ਬਾਈ ਦੀਪ ਬਾਈ ਤੇ ਜਦ ਤੱਕ ਜਿਉਂਦਾ ਸੀ ਇਸ ਬੰਦੇ ਨੇ ਆ ਕੇ ਪੁੱਛਿਆ ਵੀ ਹੈ ਨਹੀਂਗਾ ਉਹਨੂੰ। ਨਸ਼ੇੜੀ, ਪਹਿਲਾਂ ਉਹ ਭਰਾ ਨਸ਼ੇੜੀ, ਹੁਣ ਇਹ ਵੀ ਨਸ਼ੇੜੀ। ਦੱਸ, ਦੋਨੋਂ ਨਸ਼ੇੜੀ। ਕਮਾਲ ਹੋ ਗਈ ਯਾਰ। ਹੱਟ ਸਾਲੇ ਹੈ, ਹਰੇਕ ਨੂੰ ਇਹ ਲੱਗੇ ਹੋਏ ਨੇ। ਇਹ ਤਾਂ ਝੂਠ ਆ ਜੀ, ਉਹ ਸੱਚ ਆ ਜੀ। ਦੱਸ ਫੇ ਕਰੋ ਦੈਨਿਕ ਸਵੇਰਾ ਦੇ ਉੱਪਰ ਪਾਓ ਕੇਸ ਮਾਨਹਾਨੀ ਦਾ, ਕਰੋ ਰਿਪੋਰਟ ਖਬਰ ਦੀ। ਦੀਪ ਬਾਈ ਨੇ ਤਾਂ ਬਲੌਕ ਕੀਤਾ ਸੀ ਇਹਨੂੰ ਰੇੜੇ ਵਾਲੇ ਨੂੰ। ਇਹਦੀ ਔਕਾਤ ਪਤਾ ਲੱਗ ਗਈ ਸੀ ਨਾ ਦੀਪ ਬਾਈ ਨੂੰ ਕਿ ਮੁਸੀਬਤ ਵੇਲੇ ਨਾ ਸਭ ਤੋਂ ਪਹਿਲਾਂ ਭੱਜਣਾ ਵਾ, ਇਹਦੀ ਔਕਾਤ ਇਹੀ ਆ, ਠੀਕ ਨਹੀਂ? ਪਰ ਤੇਰਾ ਐਤਕੀ ਵਾਹ ਬਹੁਤ ਗਲਤ ਪੈ ਜਗ੍ਹਾ ਪਏਗਾ, ਤੈਨੂੰ ਦੱਸਾਂਗੇ। ਤੈਨੂੰ ਨਾ ਦੁਬਾਰਾ ਭਜਾਇਆ ਨਾ ਰੇੜਿਆਂ ਤੇ, ਫਿਰ ਤੈਨੂੰ ਦੱਸਾਂਗੇ ਕੀ ਭਾਅ ਵਿਕਦੀ। ਫਿਕਰ ਨਾ ਕਰ ਤੂੰ। ਜੋ ਤੇਰੇ ਬੰਦੇ ਸਾਡੇ ਨਾਲ ਕਰ ਰਹੇ ਆ ਨਾ, ਜੋ ਸਾਡੀਆਂ ਐਡਿਟ ਕਰਕੇ ਫੋਟੋਆਂ ਪਵਾ ਰਹੇ ਆ ਸਾਡੇ ਪਰਿਵਾਰਾਂ ਦੀਆਂ, ਜੋ ਕਰ ਰਹੇ ਆ, ਤੈਨੂੰ ਦੁਬਾਰਾ ਰੇੜੇ ਤੇ ਨਾ ਚੜਾਇਆ ਤਾਂ ਜੱਟ ਦਾ ਪੁੱਤ ਨਾ ਕਹੀਂ ਤੂੰ, ਦੇਖੀ ਚੱਲ ਤੂੰ। ਤੈਨੂੰ ਦੱਸਾਂਗੇ ਕੀ ਭਾਅ ਵਿਕਦੀ ਆ। ਤੂੰ ਸੀਐਮ ਛੱਡ, ਤੈਨੂੰ ਲਾਂਗਰੀ ਬਣਾਵਾਂਗੇ। ਜੇਲ੍ਹ 'ਚ ਨਾ ਦਾਲਾਂ ਸਬਜ਼ੀਆਂ ਜਿਹੜੀ ਤੂੰ ਦੁਬਈ 'ਚ ਬਣਾਉਂਦਾ ਸੀ ਨਾ, ਉਹੀ ਚੀਜ਼ ਇੱਥੇ ਬਣਵਾਵਾਂਗੇ ਤੇਰੇ ਤੋਂ ਜੇਲ੍ਹਾਂ 'ਚ। ਫਿਕਰ ਨਾ ਕਰ ਤੂੰ। ਜਿਹੜੀ ਤੇਰੇ ਦਿਮਾਗ ਨੂੰ ਚੜੀ ਆ ਨਾ ਗਰਮੀ, ਤੈਨੂੰ ਲਾਹ ਕੇ ਛੱਡਾਂਗੇ ਤੁਹਾਡੀ ਗਰਮੀ ਦਿਮਾਗ 'ਚੋਂ, ਕੋਈ ਗੱਲ ਨਹੀਂ। ਜਿਹੜਾ ਔਰਤਾਂ ਸਾਡੀਆਂ ਪਰਿਵਾਰ ਦੀਆਂ ਕੋਈ ਫੋਟੋ ਐਡਿਟ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ, ਯਾਰ ਜੇ ਦਮ ਹੈਗਾ ਓਰੀਜਨਲ ਐਡੀ ਗੱਲ ਕਰੋ ਸਾਡੇ ਨਾਲ।
ਜੇ ਦਮ ਆ ਸਾਡੇ ਨਾਲ ਓਰੀਜਨਲ, ਅਸੀਂ ਆਪਣੀ ਓਰੀਜਨਲ ਆਈਡੀ ਤੋਂ ਗੱਲ ਕਰਦੇ ਪਏ ਆ। ਜਾਂ ਤਾਂ ਹੋਵੇ ਨਾ ਅਸੀਂ ਆਪਣੀ ਫੇਕ ਆਈਡੀ ਤੋਂ ਕਰੀਏ ਤਾਂ ਤਾਂ ਹੈ। ਸਾਰੇ ਪਾਸੇ ਅਸੀਂ ਨੰਬਰ ਦਿੱਤਾ ਹੋਇਆ ਆਪਣਾ, ਮੈਂ ਦੁਬਾਰਾ ਦੇ ਦਿੰਦਾ, ਅਠਾਨਵੇਂ ਇੱਕ ਅਠਵੰਜਾ ਉਨੱਤੀ ਹਜ਼ਾਰ, ਜਦ ਮਰਜ਼ੀ ਕਾਲ ਕਰੋ ਮੈਨੂੰ, ਕਰੋ ਤਾਂ ਸਹੀ ਕਾਲ। ਫੇਕ ਆਈਡੀਆਂ ਤੋਂ ਮੈਸੇਜ ਮਾਰੀ ਜਾਂਦੇ ਨੇ, ਫੇਕ ਆਈਡੀਆਂ ਤੋਂ ਗਾਲਾਂ ਲਿਖੀ ਜਾਂਦੇ ਨੇ, ਫੇਕ ਆਈਡੀਆਂ ਤੋਂ ਐਡਿਟ ਕਰਕੇ ਵੀਡੀਓ ਪਾਈ ਜਾਂਦੇ ਨੇ। ਪਾਈ ਚੱਲੋ, ਜਿੱਦਣ ਅਸੀਂ ਸ਼ੁਰੂ ਹੋ ਗਏ ਅਸੀਂ ਓਰੀਜਨਲ ਤੋਂ ਪਾਵਾਂਗੇ ਫਿਰ। ਸਾਨੂੰ ਫੇਕ ਪਾਉਣ ਦੀ ਨਹੀਂ ਲੋੜ, ਤੁਹਾਡਾ ਬਥੇਰਾ ਕੁਝ ਓਰੀਜਨਲ ਪਿਆ ਸਾਡੇ ਕੋਲ। ਸਾਡੇ ਪਰਿਵਾਰਾਂ ਤੱਕ ਜਾਣ ਤੋਂ ਪਹਿਲਾਂ ਆਪਣੇ ਪਰਿਵਾਰ ਸਾਂਭ ਲਓ, ਜਿਨ੍ਹਾਂ ਨੂੰ ਵਿਦੇਸ਼ੀ ਫੰਡਿੰਗ ਹੁੰਦੀ ਆ, ਸਮਝ ਗਏ ਨਾ? ਸਾਂਭ ਲਓ। ਹਜੇ ਤਾਂ ਹੋਰ ਪਤਾ ਨਹੀਂ ਕਿਹਦੇ ਕਹਿੰਦੇ ਨਸ਼ੇ ਦੇ ਪਰਦੇ ਖੁੱਲਣੇ। ਮੈਂ ਸਾਡੀਆਂ ਜ਼ੁਬਾਨਾਂ ਚੁੱਪ ਨੇ ਤਾਂ ਚੁੱਪ ਰਹਿਣ ਦੋ। ਅਸੀਂ ਅਸੀਂ ਫੇਰ ਕਹਿੰਦੇ ਆ, ਜੇ ਕਿਤੇ ਤੁਸੀਂ ਸਾਡੇ ਸਾਡੀ ਇਹ ਨਾ ਸਮਝੋ ਕਿ ਅਸੀਂ ਉਹ ਆ ਨਾ, ਅਸੀਂ ਨਹੀਂ ਚਾਹੁੰਦੇ ਅਸੀਂ ਕਿਸੇ ਦੀ ਧੀ ਭੈਣ ਨੂੰ ਵਿੱਚ ਲੈ ਕੇ ਆਈਏ। ਤੁਸੀਂ ਸਾਡੀਆਂ ਧੀਆਂ ਭੈਣਾਂ, ਸਾਡੇ ਬੱਚਿਆਂ ਨੂੰ ਉਹ ਕਰਕੇ ਫੋਟੋ ਐਡਿਟ ਸਾਨੂੰ ਚੁੱਪ ਕਰਾ ਲਓਗੇ ਯਾਰ ਤੁਸੀਂ? ਮੈਂ ਇੱਕ ਹੀ ਖਬਰ ਲਾਉਣੀ ਹੈ, ਇੱਕ ਹੀ ਓਰੀਜਨਲ ਚੀਜ਼। ਤੁਹਾਡੇ ਸਭ ਦੀਆਂ ਬੋਲਤੀਆਂ ਬੰਦ ਹੋ ਜਾਣ, ਤੁਹਾਨੂੰ ਜਵਾਬ ਨਹੀਂ ਦੇ ਹੋਣਾ ਕੋਈ। ਅਸੀਂ ਚਾਹੁੰਦੇ ਨਹੀਂ ਉਹ ਚੀਜ਼ ਕਰਨੀ। ਤੁਸੀਂ ਤਾਂ ਫੇਕ ਐਡਿਟ ਕਰਕੇ ਬਣਾਉਂਦੇ ਬਣਾ ਕੇ ਪਾਉਂਦੇ ਹੋ ਨਾ, ਮੈਂ ਓਰੀਜਨਲ ਪਾਉਂਗਾ, ਓਰੀਜਨਲ। ਕਿ ਜਿਹੜੀ ਵਿਦੇਸ਼ੀ ਫੰਡਿੰਗ ਆਉਂਦੀ ਆ ਨਾ, ਜਿਹਨੂੰ ਆਉਂਦੀ ਆ ਸਭ ਨੂੰ ਪਤਾ। ਨਿਊਜ਼ ਆਈ ਸੀ ਨਿਊਜ਼ ਅਠਾਰਾਂ ਤੇ, ਮੇਰੇ ਕੋਲ ਪਈ ਆ ਨਿਊਜ਼, ਮੇਰੀ ਆਈਡੀ ਜਾ ਕੇ ਦੇਖ ਲਿਓ। ਉਹ ਪੈਸਾ ਕਿੱਥੇ ਜਾ ਰਿਹਾ ਸਭ ਪਤਾ ਸਾਨੂੰ, ਕੌਣ ਕੌਣ ਉਸ ਪੈਸੇ ਨਾਲ ਨਸ਼ਾ ਕਰਦਾ ਸਾਨੂੰ ਸਭ ਪਤਾ ਵਾ। ਪਹਿਲਾਂ ਤਾਂ ਦਿਓਰ ਕਰਦਾ ਸੀ, ਹੁਣ ਤਾਂ ਘਰ ਵਾਲਾ ਵੀ ਲੱਗ ਗਿਆ ਕਰਨ ਨਸ਼ਾ। ਪਹਿਲਾਂ ਤਾਂ ਦਿਓਰ ਸੀਗਾ, ਹੁਣ ਘਰ ਵਾਲਾ ਵੀ ਲੱਗ ਗਿਆ ਨਸ਼ਾ ਕਰਨ। ਠੀਕ ਨਹੀਂ? ਇਹ ਨਸ਼ੇੜੀ ਹੁਣ ਪੰਜਾਬ ਨੂੰ ਬਚਾਉਣਗੇ? ਇਹ ਸਾਨੂੰ ਇਹ ਇਹ ਨਸ਼ੇੜੀ ਹੁਣ ਸਾਨੂੰ, ਨਸ਼ੇੜੀ ਸਾਡੇ ਪੰਥ ਬਚਾਉਣਗੇ ਹੁਣ? ਇਹ ਨਸ਼ੇੜੀ ਹੁਣ ਸੰਤਾਂ ਦੇ ਬਰਾਬਰ ਹੋਣਗੇ? ਹੈਂ, ਇਹ ਨਸ਼ੇੜੀਆਂ ਨੂੰ ਤੁਸੀਂ ਸੰਤਾਂ ਦੇ ਬਰਾਬਰ ਬਿਠਾਓਗੇ? ਇਹਨਾਂ ਨਸ਼ੇੜੀਆਂ ਨੂੰ ਫਿਰ ਤਾਂ ਲਾਹਨਤ ਹੀ ਆ ਫਿਰ, ਹੋਰ ਤਾਂ ਕੁਛ ਨਹੀਂ, ਲਾਹਨਤ ਹੀ ਆ ਫਿਰ ਤਾਂ। ਇਹ ਨਸ਼ੇੜੀ ਲੈਣਗੇ ਸੰਤਾਂ ਦੀ ਜਗ੍ਹਾ, ਰੇੜਿਆਂ ਤੇ ਭੱਜਣ ਵਾਲੇ ਨਸ਼ੇੜੀ। ਹੱਦ ਹੋ ਗਈ ਯਾਰ। ਸਾਡੇ ਤਾਂ ਹੀ ਰੱਖੋ ਗੱਲ ਸਾਡੇ ਨਾਲ, ਸਾਡੀ ਓਰੀਜਨਲ ਆਈਡੀ ਆ, ਓਰੀਜਨਲ ਆਈਡੀ ਤੋਂ ਗੱਲ ਕਰੋ। ਆਜੋ, ਮੈਂ ਤਾਂ ਕਹਿੰਦਾ ਜਿਹਨੇ ਲਾਈਵ ਚ ਆਉਣਾ ਯਾਰ, ਅਸੀਂ ਕਿਹੜਾ ਡਰਦੇ ਆ ਕਿਸੇ ਤੋਂ? ਠੀਕ ਨਹੀਂ? ਜ਼ਿਆਦਾ ਹੋਵੇ ਅਸੀਂ ਡਰਦੇ ਹੋਈਏ ਤਾਂ ਤਾਂ ਕਹੋ, ਜੇ ਅਸੀਂ ਭੱਜਦੇ ਹੋਈਏ ਕਿਸੇ ਗੱਲ ਤੋਂ ਫਿਰ ਤਾਂ ਹੋਵੋ। ਦੋ ਭਾਈ ਜਵਾਬ ਹੁਣ ਹੁਣ ਥਲੀ ਸਾਹਿਬ ਦੇ ਜਿਹੜੀ ਇੰਟਰਵਿਊ ਤਿੰਨ ਦਿਨ ਪਹਿਲਾਂ ਹੋਈ ਆ ਥਲੀ ਦੀ, ਤੇ ਆਪਣੇ ਜੇਲ੍ਹ 'ਚ ਹੋਈ ਆ ਇੰਟਰਵਿਊ। ਹੁਣ ਅੱਜ ਉਹ ਖਾਰਾ ਸਾਹਿਬ ਕਹਿੰਦੇ ਜੇਲ੍ਹ 'ਚੋਂ ਇੰਟਰਵਿਊ ਨਹੀਂ ਹੋਈ ਸਕਦੀ ਕੋਈ, ਫਿਰ ਉਹ ਇੰਟਰਵਿਊ ਕਿਵੇਂ ਕਰ ਗਿਆ ਥਲੀ? ਹਜੇ ਵੀ ਮੈਂ ਦਿਖਾਈ ਆ ਲਾਈਵ 'ਚ ਦਿਖਾਤੀ ਹੁਣ ਫੇਰ। ਉਹ ਇੰਟਰਵਿਊ ਕਿਵੇਂ ਕਰ ਗਿਆ ਫਿਰ ਬਸੰਤ ਸਿੰਘ ਦੌਲਤਪੁਰੇ ਦੇ ਨਾਲ ਜੇਲ੍ਹ ਫੋਨ ਤੋਂ? ਉਹ ਕਹਿੰਦੇ ਕੋਈ ਡਾਕੂਮੈਂਟ ਹੀ ਨਹੀਂ ਬਾਹਰ ਆ ਸਕਦਾ, ਕੋਈ ਇੰਟਰਵਿਊ ਹੀ ਨਹੀਂ ਹੋ ਸਕਦੀ। ਉਹ ਫਿਰ ਕਿਵੇਂ ਕਰ ਗਿਆ ਇੰਟਰਵਿਊ? ਇਸ ਗੱਲ ਦਾ ਜਵਾਬ ਲਓ ਨਾ ਇਹਨਾਂ ਤੋਂ, ਖਾਰਾ ਸਾਹਿਬ ਤੋਂ। ਦਿਖਾਓ ਇੰਟਰਵਿਊ ਆ, ਭੇਜੋ ਕਿ ਤਿੰਨ ਦਿਨ ਪਹਿਲਾਂ ਤਾਂ ਇੰਟਰਵਿਊ ਹੋਈ ਆ ਹਜੇ ਜੇਲ੍ਹ ਚੋਂ ਥਲੀ ਸਾਹਿਬ ਦੇ ਨਾਲ, ਥਲੀ ਦੇ ਨਾਲ। ਸਾਹਬ ਸੂਬ ਤਾਂ ਕਾਹਦੇ ਨੇ ਇਹ?
ਤਿੰਨ ਦਿਨ ਪਹਿਲਾਂ ਇੰਟਰਵਿਊ ਹੋਈ ਆ ਤੇ ਅੱਜ ਮੁੱਕਰ ਰਹੇ ਨੇ ਕਿ ਕੋਈ ਇੰਟਰਵਿਊ ਹੀ ਨਹੀਂ ਹੋਈ, ਕੋਈ ਡਾਕੂਮੈਂਟ ਹੀ ਨਹੀਂ ਬਾਹਰ ਆਇਆ। ਕਿਵੇਂ ਲੋਕਾਂ ਨੂੰ ਇਹ ਦੱਸ ਉਹ ਬਣਾਉਂਦੇ ਨੇ ਬੁੱਧੂ ਕਿ ਲੋਕਾਂ ਕੋਲ ਤਾਂ ਲੋਕ ਤਾਂ ਜਿੱਦਾਂ ਕਹੋਗੇ ਇੱਕਣ ਮੰਨ ਲੈਣਗੇ। ਮੰਨ ਲਈ ਅੱਗੇ ਬਥੇਰੀ ਤੁਹਾਡੀ। ਲੋਕਾਂ ਨੂੰ ਪਤਾ ਨਹੀਂ ਸੀ ਥੁੱਕ ਕੇ ਚੱਟੂਗਾ ਇਹ, ਕਿ ਥੁੱਕ ਕੇ ਚੱਟੂਗਾ ਇਹ ਸੂਰਮਾ। ਪਹਿਲਾ ਸ਼ੇਰ ਦੇਖਿਆ ਜਿਹੜਾ ਨਸ਼ਾ ਕਰਦਾ, ਪਹਿਲਾ ਸ਼ੇਰ ਦੇਖਿਆ ਜਿਹੜਾ ਨਾ ਡਰ ਕੇ ਰੇੜਿਆਂ ਤੇ ਭੱਜਦਾ। ਓਏ ਬਾ ਤੁਹਾਡੇ ਯਾਰ, ਮੈਂ ਕਹਿੰਦਾ ਬਸ ਸਰੇ ਪਿਆ ਵਾ, ਕੀ ਕਹੀਏ ਇਹਨਾਂ ਨੂੰ ਹੁਣ ਐਜੇ ਸ਼ੇਰਾਂ ਨੂੰ। ਐਜੇ ਸ਼ੇਰਾਂ ਨਾਲੋਂ ਵੈਸੇ ਹੀ ਚੰਗੇ ਆ ਨਸ਼ੇੜੀ। ਇਹ ਨਸ਼ੇੜੀ ਹੁਣ ਪੰਥ ਬਚਾ ਕੇ ਦੇਣਗੇ ਸਾਨੂੰ। ਨਸ਼ੇੜੀ ਇਹ ਇਹ ਨਸ਼ੇੜੀਆਂ ਦਾ ਟੋਲਾ ਨਾ ਹੁਣ ਸਾਨੂੰ ਪੰਥ ਬਚਾ ਕੇ ਦਊਗਾ। ਫਿਰ ਤਾਂ ਸਰ ਗਿਆ ਪੰਜਾਬ ਦਾ, ਇਹ ਨਸ਼ੇੜੀ ਬਚਾ ਕੇ ਦੇਣਗੇ ਸਾਨੂੰ।